ਇਨਸਾਈਡ ਦੀ ਕੰਪਾਰਟਮੈਂਟ। ਇਹ ਡੱਬਾ ਬਾਹਰ ਰਹੇਗਾ। ਕਿਉਂ ਬਾਹਰ ਰਹੇਗਾ? ਅਸ਼ੋਕ ਜੀ ਨੇ ਤੁਹਾਨੂੰ ਪੂਰੀ ਗੱਲ ਸਮਝਾਈ ਹੈ। You have to ensure this thing ਕਿ ਉਹ ਬੰਦਾ ਬੈਲਟ ਜਿਹੜਾ ਹੈ ਪਾ ਕੇ ਜਾਵੇ। ਕਿਉਂ? ਜੇ ਉੱਥੇ ਤੁਹਾਡੇ ਫਾਰਮ 'ਚ ਇੱਕ ਲਿਖਿਆ ਹੋਇਆ ਹੈ ਕਿ ਹੋ ਗਏ ਜਿੰਨੇ ਤੁਹਾਡੇ ਰਜਿਸਟਰ ਵੋਟਸ ਦੇ ਉੱਤੇ ਲਿਖਿਆ ਹੋਊਗਾ, ਠੀਕ ਹੈ ਜੀ? ਜੇ ਮੈਚ ਨਹੀਂ ਕੀਤੀਆਂ ਤੇ ਖੱਪ ਪੈ ਜਾਣਗੀਆਂ, ਜੇ ਵੱਧ ਗਈਆਂ ਤਾਂ ਵੀ ਖੱਪ ਪੈ ਜਾਣਗੀਆਂ। ਤਾਂ ਇਹ ਇੰਸ਼ੋਰ ਕਰਨਾ ਹੈ ਕਿ ਇਹ box box is going to be one only, ਕਿਉਂਕਿ ਦੋਨਾਂ ਦੇ ਵਿੱਚ ਵਾਰਡ ਦੀਆਂ ਇਲੈਕਸ਼ਨ ਹੀ ਹੈ, ਸਰਪੰਚ ਵਾਲੀ ਹੈ ਨਹੀਂ, ਨਾ ਕਲਰ ਕੋਡਿੰਗ ਹੈ, ਨਾ ਕੁਝ ਹੋਰ ਹੈ। ਕੋਈ ਬਾਕਸ ਹੈ, ਉਹ 'ਚ ਹੀ ਵੋਟ ਪੈਣੀ ਹੈ ਤੁਹਾਡੀ, ਰਾਈਟ? ਤਾਂ ਇਹ ਪੰਜਾਹ ਵੋਟ ਪਾਣੀ ਪੈਂਦੀ ਹੈ। ਇੱਕ ਵੋਟ ਜਿਹੜੀ ਹੈ, ਉਹਦਾ ਪੂਰਾ ਪ੍ਰੋਸੈਸ ਤਕਰੀਬਨ ਤਕਰੀਬਨ ਅਪਰੋਕਸੀਮੇਟਲੀ ਪੰਦਰਾਂ ਸੈਕਿੰਡ ਦਾ ਹੈਗਾ। ਇੱਕ ਮਿੰਟ 'ਚ ਚਾਰ ਵੋਟਾਂ ਪੈਂਦੀਆਂ ਨੇ, ਕੁਝ ਨਹੀਂ ਕਰਨਾ ਇਹ ਸਿਰਫ ਤੁਸੀਂ ਉਹਨਾਂ ਨੂੰ, ਠੀਕ ਹੈ ਜੀ? ਤਾਂ ਇਹਨੂੰ ਆਪਾਂ ਹੈਂਡਲ ਕਿੱਦਾਂ ਕਰਨਾ ਹੈ? If you can see, ਅਸੀਂ ਬਾਕਸ ਨੂੰ ਸੀਲ ਕੀਤਾ ਹੋਇਆ। ਜੇ ਅਹ, ਮੈਂ ਰਿਕੁਐਸਟ ਕਰੂੰਗਾ, ਜਿਹੜੇ ਵੀ ਪੋਲਿੰਗ ਪਾਰਟੀ ਦੇ ਵਿੱਚ ਤੇ ਬਾਕੀ ਜਗ੍ਹਾ ਉਹਨਾਂ ਨੂੰ ਮਿਲੋ ਤਾਂ ਕਿ ਉਹ ਇੱਕ ਵਾਰੀ ਸਿੱਖ ਹੈ ਨਾ, ਪੀਆਰਓ, ਏਪੀਆਰਓ ਦੋਨੋਂ ਅੱਗੇ ਆ ਜਾਓ। ਪੋਲਿੰਗ ਜਿਹੜੇ ਅਫੀਸ਼ੀਅਲ ਦਾ ਪਿੱਛੇ ਚਲੇ ਜਾਓ, ਤਾਂ ਕਿ ਪੂਰਾ ਇੱਕ ਆਈਡੀਆ। ਜਦੋਂ ਆਪਾਂ ਇਹਨੂੰ ਸੀਲ ਕਰਦੇ ਹਾਂ, right, sealing of the boxes, ਤੁਹਾਨੂੰ ਜਾਂ ਤਾਂ ਤਾਰ ਦਿੱਤੀ ਜਾਏਗੀ ਜਾਂ ਇੱਕ ਸੂਤ ਦਿੱਤੀ ਜਾਏਗੀ ਪੱਕੀ ਵਾਲੀ। ਉਹਨੂੰ ਆਪਾਂ ਇਹਦਾ ਰੱਸੀ 'ਚੋਂ ਘੁਮਾ ਕੇ ਇਹਦਾ ਬੰਨ੍ਹ ਦੇਣਾ ਹੈਗਾ ਟੋਟਲ। ਇਹ ਕਿਉਂ ਬੰਨੀ ਦਾ ਹੁੰਦਾ ਹੈ? ਇਹ ਸਾਡਾ ਇੱਥੇ ਰੀਸੈਟ ਦਾ ਲੀਵਰ ਹੈਗਾ। ਰੀਸੈਟ ਦਾ ਮਤਲਬ ਇਹਨੇ ਇਧਰੋਂ ਹੀ ਆਪਾਂ ਉਂਗਲੀ ਵਿੱਚ ਪਾਵਾਂਗੇ ਤੇ if you are going to see, ਇਹ ਮੂਵ ਕਰ ਗਿਆ। ਜਦੋਂ ਮੈਨੂੰ ਇਸ ਤਰੀਕੇ ਨਾਲ ਘੁਮਾਇਆ, ਬਾਕਸ ਖੁੱਲ ਜਾਏਗਾ, ਠੀਕ ਹੈ ਜੀ? ਆਹ ਵਾਲਾ ਲੀਵਰ ਹੈ ਜੀ, ਆਹ ਵਾਲਾ ਕਰਨਾ ਹੈਗਾ। ਇੱਕ ਆਪਾਂ ਗੇੜਾ ਦਿੱਤਾ ਆਹ ਵਾਲਾ, ਠੀਕ ਹੈ ਜੀ? ਹੁਣ ਇਹਨੇ ਘੁੰਮਣਾ ਨਹੀਂ ਹੈ। ਕਿਉਂ? ਉਹ ਲੈਚ ਲੌਕ ਹੋ ਗਿਆ।
ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਸਰ ਵਰਿੰਦਰਪਾਲ ਸਿੰਘ।
ਵਰਿੰਦਰ ਜੀ, ਅਹ, ਦੂਜੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਜੀ ਸਰ। ਸਰ, ਸਾਡੇ ਨਕੋਦਰ ਬਲਾਕ ਦੇ ਵਿੱਚ ਦੋ ਜਿਹੜੇ ਹੈਗੇ ਆ ਜਿੱਥੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਇੱਕ ਲੱਦੜਾ ਹੈ ਔਰ ਇੱਕ ਬਜੂਹਾ ਖੁਰਦ ਹੈ, ਔਰ ਉੱਥੇ ਸਿਰਫ ਦੋ ਦੋ ਕੈਂਡੀਡੇਟਸ ਨੇ, ਜਿਨ੍ਹਾਂ ਦੇ ਵਿੱਚ ਪੰਚ ਦੀ ਜਿਹੜੀ ਹੈ ਚੋਣ ਜਿਹੜੀ ਉਹ ਹੋਏਗੀ।
ਸਰ, ਕੀ ਕੀ ਪ੍ਰਬੰਧ ਨੇ?
ਸਰ, ਪ੍ਰਬੰਧ ਦੇ ਬਾਰੇ ਵਿੱਚ ਜਿਸ ਤਰੀਕੇ ਨਾਲ ਰਿਹਰਸਲ ਚੱਲ ਰਹੀਆਂ ਨੇ, ਅੱਜ ਤੇਈ ਹੈ, ਇੱਕ ਰਿਹਰਸਲ ਸਾਡੀ ਸੰਡੇ ਨੂੰ ਹੋਈ ਸੀ ਔਰ ਉਸ ਦੇ ਵਿੱਚ ਕੀ ਹੈ, ਜਿੰਨੀਆਂ ਵੀ ਟੀਮਸ ਆਈਆਂ, ਜੋ ਸਾਡੀਆਂ ਪੋਲਿੰਗ ਪਾਰਟੀਆਂ ਬਣਨੀਆਂ ਨੇ, ਉਹਨਾਂ ਨੂੰ ਮਾਸਟਰ ਟ੍ਰੇਨਰਸ ਜਿਹੜੇ ਨੇ ਉਹ ਦੇ ਰਹੇ ਨੇ ਰਿਹਰਸਲਸ ਕਿ ਕਿਸ ਤਰੀਕੇ ਨਾਲ ਤੁਸੀਂ ਕੰਡਕਟ ਜਿਹੜੀ ਹੈ ਉਹ ਕਰਨੀ ਹੈ। ਉਹਨਾਂ ਦਾ ਖਾਣ ਪੀਣ ਦਾ ਅਰੇਂਜਮੈਂਟ ਕੀਤਾ ਗਿਆ, ਡੀਐਸਪੀ ਸਾਹਿਬ ਦੇ ਵੱਲੋਂ ਵੀ ਜਿਹੜਾ ਆ ਫੋਰਸ ਦਾ ਅਰੇਂਜਮੈਂਟ ਕੀਤਾ ਜਾ ਰਿਹਾ।
ਤੇ ਸਰ, ਆਮ ਪਬਲਿਕ ਨੂੰ ਕੀ ਮੈਸੇਜ?
ਆਮ ਪਬਲਿਕ ਨੂੰ ਮੈਂ ਇਹੀ ਚਾਹਾਂਗਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਹਰ ਵਾਰ ਜਿਹੜਾ ਕੰਡਕਟ ਕਰਾਉਂਦਾ ਹੈ ਇਲੈਕਸ਼ਨਸ ਨੂੰ, ਔਰ ਮੈਂ ਚਾਹਾਂਗਾ ਕਿ ਆਪਣੇ ਇੰਡੀਆ ਦੇ ਵਿੱਚ ਡੈਮੋਕ੍ਰੇਸੀ ਨੂੰ ਹੋਰ ਸਟਰੋਂਗ ਕਰਨ ਦੇ ਲਈ ਸਾਨੂੰ ਵੱਧ ਚੜ੍ਹ ਕੇ ਜਿਹੜਾ ਨੰਬਰ ਆਫ ਵੋਟਰਸ ਜਿਹੜੇ ਕਾਊਂਟ ਹੈ, ਉਹ ਪਰਸੈਂਟੇਜ ਹੈ, ਉਹਨੂੰ ਵਧਾਉਣਾ ਚਾਹੀਦਾ ਹੈ।
ਸਰ, VOTING ਦਾ ਸਮੇਂ ਕੀ ਹੋਵੇਗਾ?
VOTING ਦਾ ਸਮੇਂ ਸਰ ਹੋਏਗਾ ਅੱਠ ਸਵੇਰ ਅੱਠ ਤੋਂ ਲੈ ਕੇ ਅ, ਸ਼ਾਮ ਚਾਰ ਵਜੇ ਤੱਕ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣੱਤਰ।